ਲੱਗੀ ਸੀਗੀ।
1972 ਦੀ?
ਹਾਂਜੀ, ਉਦੋਂ ਲੜਾਈ ਲੱਗੀ ਸੀ ਤੇ ਮੈਂ ਰਜੇਸ਼ ਸਿਨੇਮੇ ਕੋਲੇ ਕੰਮ ਕਰਦਾ ਸੀ। ਉੱਥੇ ਬੰਬ ਡਿੱਗਿਆ ਜੀ ਤੇ ਸਾਨੂੰ ਮਤਲਬ ਕਿ ਜਦੋਂ ਆਵਾਜ਼ ਆਈ, ਪੁਲਿਸ ਵਾਲਿਆਂ ਨੇ ਬੋਲਦੇ ਸੀਗੇ ਤੇ ਅਸੀਂ ਨਾਲੀਆਂ ਸੀਗੀਆਂ ਜਿਹਦੇ 'ਚ ਗੰਦਾ ਪਾਣੀ ਜਾਂਦਾ ਸੀ, ਉਹਦੇ ਵਿੱਚ ਲਿਟ ਗਏ ਅਸੀਂ, ਪੈ ਗਏ, ਨੱਕ ਬੰਦ ਕਰ ਲਏ, ਉਹਦੇ ਵਿੱਚ ਪੈ ਕੇ ਵੇਖ ਲਓ ਤੁਸੀਂ, ਸਾਰੀ ਰਾਤ ਅਸੀਂ ਉੱਥੇ। ਉਦੋਂ ਛਾਉਣੀ 'ਚ ਵੀ ਮੈਂ 3 ਸਾਲ, 3.5 ਸਾਲ ਕੰਮ ਕੀਤਾ ਹੈ। ਇਨਸਪੈਕਸ਼ਨ ਬੰਗਲਾ, ਜਿਹਦੇ 'ਚ ਬਰੂਦ, ਗੋਲਾ ਬਰੂਦ ਰੱਖਦੇ ਆ, ਉਹ ਸਾਰਾ ਸਾਡਾ ਆਪਦਾ ਹਾਂਜੀ, ਹਾਂ, ਮਿਊਨੀਸ਼ਨ ਵੀ।
ਤੁਹਾਡਾ ਬਣਾਇਆ ਹੋਇਆ।
ਗੱਡੀਆਂ ਸੀਗੀਆਂ, ਅਸੀਂ ਕਿਹਾ ਦਿੱਲੀ ਗਏ ਉਹਦੇ ਤੇ।
ਅੱਛਾ ਜੀ।
ਤੇ ਵੇਖ ਲਓ ਵੀ ਹੁਣ ਤਾਂ ਦਿੱਲੀ ਪਹੁੰਚ ਜਾਂਦੀ ਹੈ 5-6 ਘੰਟੇ 'ਚ ਗੱਡੀ, ਤੇ ਅਸੀਂ ਤੀਜੇ ਦਿਨ ਗਏ ਜੀ।
ਅੱਛਾ ਜੀ।
ਰਾਹ 'ਚ ਇੱਥੋਂ ਮਾਨਸਾ ਰੁਕ ਗਈ ਗੱਡੀ। ਮਾਨਸਾ ਰੁਕ ਗਈ ਤੇ ਉੱਥੇ ਵੇਖ ਲਓ ਵੀ ਸਾਰੀ ਰਾਤ ਸਾਡੀ ਲੰਘ ਗਈ। ਉਹ ਤੋਂ ਬਾਅਦ ਫਿਰ ਹੌਲੀ ਹੌਲੀ ਇੰਜਣ ਫੇਰ ਗਾਹਾਂ ਉਹਨਾਂ ਨੇ ਜੀ ਸਟਾਰਟ ਕੀਤਾ, ਸਟਾਰਟ ਕਰਕੇ ਫਿਰ ਸਾਨੂੰ ਤੀਜੇ ਦਿਨ ਅਸੀਂ ਪਹੁੰਚੇ ਜੀ।
ਤੀਸਰੇ ਦਿਨ ਦਿੱਲੀ ਦੇ?
ਹਾਂਜੀ, ਤੀਸਰੇ ਦਿਨ ਦਿੱਲੀ ਦੇ। ਪਹਿਲਾਂ ਤਾਂ ਮੈਂ 12 ਵਾਰੀ ਤਾਂ ਜਾ ਆਇਆ ਹਜ਼ੂਰ ਸਾਹਿਬ।
ਜੀ।
ਛੇ ਵਾਰੀ ਪਟਨਾ ਸਾਹਿਬ, ਮਥੁਰਾ ਬ੍ਰਿੰਦਾਵਨ, ਇਲਾਹਾਬਾਦ ਤੇ ਬਾਕੀ ਮੇਰਾ ਖਿਆਲ ਹੈ ਵੀ ਚਿੱਤਰਕੂਟ, ਜਿੱਥੇ ਰਾਮ ਜੀ ਨੂੰ ਤੇ ਸੀਤਾ ਜੀ ਨੂੰ ਬਨਵਾਸ ਦਿੱਤਾ ਸੀ, ਉਹ ਜਗ੍ਹਾ ਸਾਰੀਆਂ, ਤੇ ਜੰਮੂ ਵੈਸ਼ਨੋ ਦੇਵੀ, ਚਿੰਤਪੁਰਨੀ, ਜਵਾਲਾ ਜੀ, ਨੈਣਾ ਦੇਵੀ, ਸਾਰੇ ਜਿੰਨੇ ਮਤਲਬ ਕਿ ਤੀਰਥ ਹੈ, ਮੇਰਾ ਖਿਆਲ ਹੈ ਵੀ ਮੇਰੇ ਇੱਕ ਦੋ ਰਹਿੰਦੇ ਹੋਣਗੇ ਸਾਰੇ। ਮਾਲਕ ਦੀ ਕਿਰਪਾ ਹੈ ਜੀ ਮੇਰੇ ਤੇ। ਬਸ ਜਦੋਂ ਮਨ ਕਰਦਾ ਰਾਤ ਨੂੰ ਕੋਈ ਮਾਲਕ ਨੇ ਸੱਦ ਲਿਆ, ਤੜਕੇ ਸੁਬਾਹ ਨੂੰ ਗੱਡੀ ਚੜ੍ਹ ਜਾ। ਇਹ ਅਸੀਂ ਆਏ ਸੀ ਜੀ 82 ਚ।
1982 ਦੇ ਵਿੱਚ ਤੁਸੀਂ ਪਿੰਡ ਛੱਡ ਕੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਬਰਾਤ ਆਈ।
ਇੱਥੇ ਆਏ, ਹਾਂਜੀ। ਹਾਂਜੀ, ਹਾਂਜੀ।
ਕਿਹੋ ਜਿਹਾ ਮਾਹੌਲ ਸੀ ਉਸ ਸਮੇਂ?
ਉਹਦਾ ਮਾਹੌਲ ਕੀ ਜੀ, ਅਸੀਂ ਪਹਿਲੀ ਵਾਰ ਵੇਖਿਆ ਕਿ ਉਦੋਂ ਜਨਰੇਟਰ ਲੱਗੇ ਪਏ ਇਹਨਾਂ ਦੇ, ਇਹਨਾਂ ਦੇ ਲਾਈਟਾਂ ਜਗਣ, ਅਸੀਂ ਵੇਖ ਕੇ ਇੰਨਾ ਖੁਸ਼ ਹੋਏ ਸਾਰੇ ਬੱਚੇ। ਤੇ ਜਿਹੜੀ ਸਾਡੀ ਭੈਣ ਸੀ ਸੁਰਿੰਦਰ ਕੌਰ, ਤੇ ਉਹ ਅਸੀਂ ਫਿਰ ਜਦੋਂ ਵੇਖ ਕੇ ਅਸੀਂ ਹੱਸਣ ਲੱਗ ਜਾਂਦੇ। ਤੇ ਉਹ ਤੋਂ ਬਾਅਦ ਜਦੋਂ ਸੁਖਬੀਰ ਜੀ ਹੋਏ ਆ, ਮੈਨੂੰ ਜਦੋਂ ਮਿਲਦੇ, ਉਦੋਂ ਭਾਈ ਮੇਰਾ ਸੁੱਖਾ ਵੀਰ ਆ ਗਿਆ। ਤੇ ਮੇਰੀ ਭੂਆ ਜੀ ਨਾਲ ਉਹਨਾਂ ਦੀ ਚੁੰਨੀ ਵਟਾਈ ਵੀ ਸੀ। ਜੀ। ਤੇ ਮੈਨੂੰ ਕਹਿਣਾ, "ਸੁੱਖਾ ਵੀਰ ਆ ਗਿਆ।" ਕਹਿੰਦੀ, "ਮੈਂ ਵੀ ਸੁਖਬੀਰ ਹੀ ਰੱਖੂੰ।"
ਅੱਛਾ। ਪਿੰਡ ਚੱਕ ਫਤਿਹ ਸਿੰਘ ਵਾਲਾ।
ਹਾਂਜੀ।
ਸਵਰਗੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਉਹਨਾਂ ਦੇ ਸਹੁਰਾ।
ਹਾਂਜੀ, ਉਹਨਾਂ ਦੇ ਸਹੁਰੇ ਜੀ। ਹਾਂਜੀ, ਹਾਂ।
ਅੱਛਾ, ਚੱਕ ਫਤਿਹ ਸਿੰਘ ਵਾਲਾ ਦੇ ਵਿੱਚ ਕਦੇ ਉਹਨਾਂ ਦੇ ਪਰਿਵਾਰ ਨਾਲ ਜਾਂ ਤੁਹਾਡਾ ਰਿਹਾ ਕਰੀਬੀ?
ਮੇਰਾ ਤਾਂ ਵੇਖੋ ਜੀ, ਕਾਕਾ ਇੰਦਰਜੀਤ ਸੀਗੇ ਸੁਖਬੀਰ ਦੇ ਮਾਮਾ ਜੀ।
ਹਾਂਜੀ।
ਇਹਨਾਂ ਨਾਲ ਬਹੁਤ ਜ਼ਿਆਦਾ, ਮੈਂ ਇਹਨਾਂ ਨੂੰ ਆਪਦੇ ਮਾਂ-ਬਾਪ ਵਾਂਗੂ ਪਿਆਰ ਦਿੰਦਾ।
ਅੱਛਾ।
ਉਦੋਂ ਆਪਣੇ ਲੜਾਈ ਲੱਗੀ ਸੀਗੀ।
1972 ਦੀ?
ਹਾਂਜੀ, ਉਦੋਂ ਲੜਾਈ ਲੱਗੀ ਸੀ ਤੇ ਮੈਂ ਰਜੇਸ਼ ਸਿਨੇਮੇ ਕੋਲੇ ਕੰਮ ਕਰਦਾ ਸੀ। ਉੱਥੇ ਬੰਬ ਡਿੱਗਿਆ ਜੀ ਤੇ ਸਾਨੂੰ ਮਤਲਬ ਕਿ ਜਦੋਂ ਆਵਾਜ਼ ਆਈ, ਪੁਲਿਸ ਵਾਲਿਆਂ ਨੇ ਬੋਲਦੇ ਸੀਗੇ ਤੇ ਅਸੀਂ ਨਾਲੀਆਂ ਸੀਗੀਆਂ ਜਿਹਦੇ 'ਚ ਗੰਦਾ ਪਾਣੀ ਜਾਂਦਾ ਸੀ, ਉਹਦੇ ਵਿੱਚ ਲਿਟ ਗਏ ਅਸੀਂ, ਪੈ ਕੇ ਨੱਕ ਬੰਦ ਕਰ ਲਏ, ਉਹਦੇ ਵਿੱਚ ਪੈ ਕੇ ਵੇਖ ਲਓ ਤੁਸੀਂ, ਸਾਰੀ ਰਾਤ ਅਸੀਂ ਉੱਥੇ। ਉਹ ਛਾਉਣੀ 'ਚ ਵੀ ਮੈਂ 3 ਸਾਲ, 3.5 ਸਾਲ ਕੰਮ ਕੀਤਾ ਹੈ। ਇਨਸਪੈਕਸ਼ਨ ਬੰਗਲਾ, ਜਿਹਦੇ 'ਚ ਗੋਲਾ ਬਰੂਦ ਰੱਖਦੇ ਆ, ਉਹ ਸਾਰਾ ਸਾਡਾ ਆਪਦਾ।
ਤੁਹਾਡਾ ਬਣਾਇਆ ਹੋਇਆ।
ਹਾਂਜੀ, ਹਾਂ, ਮਿਊਨੀਸ਼ਨ ਵੀ। ਗੱਡੀਆਂ ਸੀਗੀਆਂ, ਅਸੀਂ ਕਿਹਾ ਦਿੱਲੀ ਗਏ ਉਹਦੇ ਤੇ।
ਅੱਛਾ ਜੀ।
ਤੇ ਵੇਖ ਲਓ ਵੀ ਹੁਣ ਤਾਂ ਦਿੱਲੀ ਪਹੁੰਚ ਜਾਂਦੀ ਹੈ 5-6 ਘੰਟੇ 'ਚ ਗੱਡੀ, ਤੇ ਅਸੀਂ ਤੀਜੇ ਦਿਨ ਗਏ ਜੀ।
ਅੱਛਾ ਜੀ।
ਰਾਹ 'ਚ ਇੱਥੋਂ ਮਾਨਸਾ ਰੁਕ ਗਈ ਗੱਡੀ। ਮਾਨਸਾ ਰੁਕ ਗਈ ਤੇ ਉੱਥੇ ਵੇਖ ਲਓ ਵੀ ਸਾਰੀ ਰਾਤ ਸਾਡੀ ਲੰਘ ਗਈ। ਉਹ ਤੋਂ ਬਾਅਦ ਫਿਰ ਹੌਲੀ ਹੌਲੀ ਇੰਜਣ ਫੇਰ ਗਾਹਾਂ ਉਹਨਾਂ ਨੇ ਜੀ ਸਟਾਰਟ ਕੀਤਾ, ਸਟਾਰਟ ਕਰਕੇ ਫਿਰ ਸਾਨੂੰ ਤੀਜੇ ਦਿਨ ਅਸੀਂ ਪਹੁੰਚੇ ਜੀ।
ਤੀਸਰੇ ਦਿਨ ਦਿੱਲੀ ਦੇਖੀ।
ਹਾਂਜੀ, ਤੀਸਰੇ ਦਿਨ ਦਿੱਲੀ ਦੇ। ਪਹਿਲਾਂ ਤਾਂ ਮੈਂ 12 ਵਾਰੀ ਤਾਂ ਜਾ ਆਇਆ ਹਜ਼ੂਰ ਸਾਹਿਬ।
ਜੀ।
ਛੇ ਵਾਰੀ ਪਟਨਾ ਸਾਹਿਬ, ਮਥੁਰਾ ਬ੍ਰਿੰਦਾਵਨ, ਇਲਾਹਾਬਾਦ ਤੇ ਬਾਕੀ ਮੇਰਾ ਖਿਆਲ ਹੈ ਵੀ ਚਿੱਤਰਕੂਟ, ਜਿੱਥੇ ਰਾਮ ਜੀ ਨੂੰ ਤੇ ਸੀਤਾ ਜੀ ਨੂੰ ਬਨਵਾਸ ਦਿੱਤਾ ਸੀ, ਉਹ ਜਗ੍ਹਾ ਸਾਰੀਆਂ, ਤੇ ਜੰਮੂ ਵੈਸ਼ਨੋ ਦੇਵੀ, ਚਿੰਤਪੁਰਨੀ, ਜਵਾਲਾ ਜੀ, ਨੈਣਾ ਦੇਵੀ, ਸਾਰੇ ਜਿੰਨੇ ਮਤਲਬ ਕਿ ਤੀਰਥ ਹੈ, ਮੇਰਾ ਖਿਆਲ ਹੈ ਵੀ ਮੇਰੇ ਇੱਕ ਦੋ ਰਹਿੰਦੇ ਹੋਣਗੇ ਸਾਰੇ। ਮਾਲਕ ਦੀ ਕਿਰਪਾ ਹੈ ਜੀ ਮੇਰੇ ਤੇ। ਬਸ ਜਦੋਂ ਮਨ ਕਰਦਾ ਰਾਤ ਨੂੰ ਕੋਈ ਮਾਲਕ ਨੇ ਸੱਦ ਲਿਆ, ਤੜਕੇ ਸੁਬਹ ਨੂੰ ਗੱਡੀ ਚੜ੍ਹ ਜਾ। ਇਹ ਅਸੀਂ ਆਏ ਸੀ ਜੀ 82 ਚ।
1982 ਦੇ ਵਿੱਚ ਤੁਸੀਂ ਪਿੰਡ ਛੱਡ ਕੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਬਰਾਤ ਆਈ।
ਇੱਥੇ ਆਏ, ਹਾਂਜੀ। ਹਾਂਜੀ, ਹਾਂਜੀ।
ਕਿਹੋ ਜਿਹਾ ਮਾਹੌਲ ਸੀ ਉਸ ਸਮੇਂ?
ਉਹਦਾ ਮਾਹੌਲ ਕੀ ਜੀ, ਅਸੀਂ ਪਹਿਲੀ ਵਾਰ ਵੇਖਿਆ ਕਿ ਉਦੋਂ ਜਨਰੇਟਰ ਲੱਗੇ ਪਏ ਇਹਨਾਂ ਦੇ, ਇਹਨਾਂ ਦੇ ਲਾਈਟਾਂ ਜਗਣ, ਅਸੀਂ ਵੇਖ ਕੇ ਇੰਨਾ ਖੁਸ਼ ਹੋਏ ਸਾਰੇ ਬੱਚੇ। ਤੇ ਉਹ ਜਿਹੜੀ ਸਾਡੀ ਭੈਣ ਸੀ ਸੁਰਿੰਦਰ ਕੌਰ, ਤੇ ਉਹ ਅਸੀਂ ਫਿਰ ਜਦੋਂ ਵੇਖ ਕੇ ਅਸੀਂ ਹੱਸਣ ਲੱਗ ਜਾਂਦੇ। ਤੇ ਉਹ ਤੋਂ ਬਾਅਦ ਜਦੋਂ ਸੁਖਬੀਰ ਜੀ ਹੋਏ ਆ, ਮੈਨੂੰ ਜਦੋਂ ਮਿਲਦੇ, ਉਦੋਂ ਭਾਈ ਮੇਰਾ ਸੁੱਖਾ ਵੀਰ ਆ ਗਿਆ। ਤੇ ਮੇਰੀ ਭੂਆ ਜੀ ਨਾਲ ਉਹਨਾਂ ਦੀ ਚੁੰਨੀ ਵਟਾਈ ਵੀ ਸੀ। ਜੀ। ਤੇ ਮੈਨੂੰ ਕਹਿਣਾ, "ਸੁੱਖਾ ਵੀਰ ਆ ਗਿਆ।" ਕਹਿੰਦੀ, "ਮੈਂ ਵੀ ਸੁਖਬੀਰ ਹੀ ਰੱਖੂੰ।"
ਅੱਛਾ। ਪਿੰਡ ਚੱਕ ਫਤਿਹ ਸਿੰਘ ਵਾਲਾ।
ਹਾਂਜੀ।
ਸਵਰਗੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਉਹਨਾਂ ਦੇ ਸਹੁਰਾ।
ਹਾਂਜੀ, ਉਹਨਾਂ ਦੇ ਸਹੁਰੇ ਜੀ। ਹਾਂਜੀ, ਹਾਂ।
ਅੱਛਾ, ਚੱਕ ਫਤਿਹ ਸਿੰਘ ਵਾਲਾ ਦੇ ਵਿੱਚ ਕਦੇ ਉਹਨਾਂ ਦੇ ਪਰਿਵਾਰ ਨਾਲ ਜਾਂ ਤੁਹਾਡਾ ਰਿਹਾ ਕਰੀਬੀ?
ਮੇਰਾ ਤਾਂ ਵੇਖੋ ਜੀ, ਕਾਕਾ ਇੰਦਰਜੀਤ ਸੀਗੇ, ਸੁਖਬੀਰ ਦੇ ਮਾਮਾ ਜੀ।
ਹਾਂਜੀ।
ਇਹਨਾਂ ਨਾਲ ਬਹੁਤ ਜ਼ਿਆਦਾ, ਮੈਂ ਇਹਨਾਂ ਨੂੰ ਆਪਦੇ ਮਾਂ-ਬਾਪ ਵਾਂਗੂ ਪਿਆਰ ਦਿੰਦਾ।
ਅੱਛਾ।
ਉਦੋਂ ਆਪਣੇ ਲੜਾਈ ਲੱਗੀ ਸੀਗੀ।
1972 ਦੀ?
ਹਾਂਜੀ, ਉਦੋਂ ਲੜਾਈ ਲੱਗੀ ਸੀ ਤੇ ਮੈਂ ਰਜੇਸ਼ ਸਿਨੇਮੇ ਕੋਲੇ ਕੰਮ ਕਰਦਾ ਸੀ। ਉੱਥੇ ਬੰਬ ਡਿੱਗਿਆ ਜੀ ਤੇ ਸਾਨੂੰ ਮਤਲਬ ਕਿ ਜਦੋਂ ਆਵਾਜ਼ ਆਈ, ਪੁਲਿਸ ਵਾਲਿਆਂ ਨੇ ਬੋਲਦੇ ਸੀਗੇ ਤੇ ਅਸੀਂ ਨਾਲੀਆਂ ਸੀਗੀਆਂ ਜਿਹਦੇ 'ਚ ਗੰਦਾ ਪਾਣੀ ਜਾਂਦਾ ਸੀ, ਉਹਦੇ ਵਿੱਚ ਲਿਟ ਗਏ ਅਸੀਂ ਪੈ ਕੇ, ਨੱਕ ਬੰਦ ਕਰ ਲਏ, ਉਹਦੇ ਵਿੱਚ ਪੈ ਕੇ ਵੇਖ ਲਓ ਤੁਸੀਂ, ਸਾਰੀ ਰਾਤ ਅਸੀਂ ਉੱਥੇ। ਉਹ ਛਾਉਣੀ 'ਚ ਵੀ ਮੈਂ 3 ਸਾਲ, 3.5 ਸਾਲ ਕੰਮ ਕੀਤਾ ਹੈ। ਇਨਸਪੈਕਸ਼ਨ ਬੰਗਲਾ, ਜਿਹਦੇ 'ਚ ਗੋਲਾ ਬਰੂਦ ਰੱਖਦੇ ਆ, ਉਹ ਸਾਰਾ ਸਾਡਾ ਆਪਦਾ ਹਾਂਜੀ, ਹਾਂ, ਮਿਊਨੀਸ਼ਨ ਵੀ।
ਤੁਹਾਡਾ ਬਣਾਇਆ ਹੋਇਆ।
ਗੱਡੀਆਂ ਸੀਗੀਆਂ, ਅਸੀਂ ਕਿਹਾ ਦਿੱਲੀ ਗਏ ਉਹਦੇ ਤੇ।
ਅੱਛਾ ਜੀ।
ਤੇ ਵੇਖ ਲਓ ਵੀ ਹੁਣ ਤਾਂ ਦਿੱਲੀ ਪਹੁੰਚ ਜਾਂਦੀ ਹੈ 5-6 ਘੰਟੇ 'ਚ ਗੱਡੀ, ਤੇ ਅਸੀਂ ਤੀਜੇ ਦਿਨ ਗਏ ਜੀ।
ਅੱਛਾ ਜੀ।
ਰਾਹ 'ਚ ਇੱਥੋਂ ਮਾਨਸਾ ਰੁਕ ਗਈ ਗੱਡੀ। ਮਾਨਸਾ ਰੁਕ ਗਈ ਤੇ ਉੱਥੇ ਵੇਖ ਲਓ ਵੀ ਸਾਰੀ ਰਾਤ ਸਾਡੀ ਲੰਘ ਗਈ। ਉਹ ਤੋਂ ਬਾਅਦ ਫਿਰ ਹੌਲੀ ਹੌਲੀ ਇੰਜਣ ਫੇਰ ਗਾਹਾਂ ਉਹਨਾਂ ਨੇ ਜੀ ਸਟਾਰਟ ਕੀਤਾ, ਸਟਾਰਟ ਕਰਕੇ ਫਿਰ ਸਾਨੂੰ ਤੀਜੇ ਦਿਨ ਅਸੀਂ ਪਹੁੰਚੇ ਜੀ।
ਤੀਸਰੇ ਦਿਨ ਦਿੱਲੀ ਦੇਖੀ।
ਹਾਂਜੀ, ਤੀਸਰੇ ਦਿਨ ਦਿੱਲੀ ਦੇ। ਪਹਿਲਾਂ ਤਾਂ ਮੈਂ 12 ਵਾਰੀ ਤਾਂ ਜਾ ਆਇਆ ਹਜ਼ੂਰ ਸਾਹਿਬ।
ਜੀ।
ਛੇ ਵਾਰੀ ਪਟਨਾ ਸਾਹਿਬ, ਮਥੁਰਾ ਬ੍ਰਿੰਦਾਵਨ, ਇਲਾਹਾਬਾਦ ਤੇ ਬਾਕੀ ਮੇਰਾ ਖਿਆਲ ਹੈ ਵੀ ਚਿੱਤਰਕੂਟ, ਜਿੱਥੇ ਰਾਮ ਜੀ ਨੂੰ ਤੇ ਸੀਤਾ ਜੀ ਨੂੰ ਬਨਵਾਸ ਦਿੱਤਾ ਸੀ, ਉਹ ਜਗ੍ਹਾ ਸਾਰੀਆਂ ਤੇ ਜੰਮੂ ਵੈਸ਼ਨੋ ਦੇਵੀ, ਚਿੰਤਪੁਰਨੀ, ਜਵਾਲਾ ਜੀ, ਨੈਣਾ ਦੇਵੀ, ਸਾਰੇ ਜਿੰਨੇ ਮਤਲਬ ਕਿ ਤੀਰਥ ਹੈ, ਮੇਰਾ ਖਿਆਲ ਹੈ ਵੀ ਮੇਰੇ ਇੱਕ ਦੋ ਰਹਿੰਦੇ ਹੋਣਗੇ ਸਾਰੇ। ਮਾਲਕ ਦੀ ਕਿਰਪਾ ਹੈ ਜੀ ਮੇਰੇ ਤੇ। ਬਸ ਜਦੋਂ ਮਨ ਕਰਦਾ ਰਾਤ ਨੂੰ ਕੋਈ ਮਾਲਕ ਨੇ ਸੱਦ ਲਿਆ, ਤੜਕੇ ਸੁਬਹ ਨੂੰ ਗੱਡੀ ਚੜ੍ਹ ਜਾ। ਇਹ ਅਸੀਂ ਆਏ ਸੀ ਜੀ 82 ਚ।
1982 ਦੇ ਵਿੱਚ ਤੁਸੀਂ ਪਿੰਡ ਛੱਡ ਕੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਬਰਾਤ ਆਈ।
ਇੱਥੇ ਆਏ, ਹਾਂਜੀ। ਹਾਂਜੀ, ਹਾਂਜੀ।
ਕਿਹੋ ਜਿਹਾ ਮਾਹੌਲ ਸੀ ਉਸ ਸਮੇਂ?
ਉਹਦਾ ਮਾਹੌਲ ਕੀ ਜੀ, ਅਸੀਂ ਪਹਿਲੀ ਵਾਰ ਵੇਖਿਆ ਕਿ ਉਦੋਂ ਜਨਰੇਟਰ ਲੱਗੇ ਪਏ ਇਹਨਾਂ ਦੇ, ਇਹਨਾਂ ਦੇ ਲਾਈਟਾਂ ਜਗਣ, ਅਸੀਂ ਵੇਖ ਕੇ ਇੰਨਾ ਖੁਸ਼ ਹੋਏ ਸਾਰੇ ਬੱਚੇ। ਤੇ ਉਹ ਜਿਹੜੀ ਸਾਡੀ ਭੈਣ ਸੀ ਸੁਰਿੰਦਰ ਕੌਰ, ਤੇ ਉਹ ਅਸੀਂ ਫਿਰ ਜਦੋਂ ਵੇਖ ਕੇ ਅਸੀਂ ਹੱਸਣ ਲੱਗ ਜਾਂਦੇ। ਤੇ ਉਹ ਤੋਂ ਬਾਅਦ ਜਦੋਂ ਸੁਖਬੀਰ ਜੀ ਹੋਏ ਆ, ਮੈਨੂੰ ਜਦੋਂ ਮਿਲਦੇ, ਉਦੋਂ ਭਾਈ ਮੇਰਾ ਸੁੱਖਾ ਵੀਰ ਆ ਗਿਆ। ਤੇ ਮੇਰੀ ਭੂਆ ਜੀ ਨਾਲ ਉਹਨਾਂ ਦੀ ਚੁੰਨੀ ਵਟਾਈ ਵੀ ਸੀ। ਜੀ। ਤੇ ਮੈਨੂੰ ਕਹਿਣਾ, "ਸੁੱਖਾ ਵੀਰ ਆ ਗਿਆ।" ਕਹਿੰਦੀ, "ਮੈਂ ਵੀ ਸੁਖਬੀਰ ਹੀ ਰੱਖੂੰ।"
ਅੱਛਾ। ਪਿੰਡ ਚੱਕ ਫਤਿਹ ਸਿੰਘ ਵਾਲਾ।
ਹਾਂਜੀ।
ਸਵਰਗੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਉਹਨਾਂ ਦੇ ਸਹੁਰਾ।
ਹਾਂਜੀ, ਉਹਨਾਂ ਦੇ ਸਹੁਰੇ ਜੀ। ਹਾਂਜੀ, ਹਾਂ।
ਅੱਛਾ, ਚੱਕ ਫਤਿਹ ਸਿੰਘ ਵਾਲਾ ਦੇ ਵਿੱਚ ਕਦੇ ਉਹਨਾਂ ਦੇ ਪਰਿਵਾਰ ਨਾਲ ਜਾਂ ਤੁਹਾਡਾ ਰਿਹਾ ਕਰੀਬੀ?
ਮੇਰਾ ਤਾਂ ਵੇਖੋ ਜੀ, ਕਾਕਾ ਇੰਦਰਜੀਤ ਸੀਗੇ, ਸੁਖਬੀਰ ਦੇ ਮਾਮਾ ਜੀ।
ਹਾਂਜੀ।
ਇਹਨਾਂ ਨਾਲ ਬਹੁਤ ਜ਼ਿਆਦਾ, ਮੈਂ ਇਹਨਾਂ ਨੂੰ ਆਪਦੇ ਮਾਂ-ਬਾਪ ਵਾਂਗੂ ਪਿਆਰ ਦਿੰਦਾ।
ਅੱਛਾ।
ਉਦੋਂ ਆਪਣੇ ਲੜਾਈ ਲੱਗੀ ਸੀਗੀ।
1972 ਦੀ?
ਹਾਂਜੀ, ਉਦੋਂ ਲੜਾਈ ਲੱਗੀ ਸੀ ਤੇ ਮੈਂ ਰਜੇਸ਼ ਸਿਨੇਮੇ ਕੋਲੇ ਕੰਮ ਕਰਦਾ ਸੀ। ਉੱਥੇ ਬੰਬ ਡਿੱਗਿਆ ਜੀ, ਤੇ ਸਾਨੂੰ ਮਤਲਬ ਕਿ ਜਦੋਂ ਆਵਾਜ਼ ਆਈ, ਪੁਲਿਸ ਵਾਲਿਆਂ ਨੇ ਬੋਲਦੇ ਸੀਗੇ, ਤੇ ਅਸੀਂ ਨਾਲੀਆਂ ਸੀਗੀਆਂ ਜਿਹਦੇ 'ਚ ਗੰਦਾ ਪਾਣੀ ਜਾਂਦਾ ਸੀ, ਉਹਦੇ ਵਿੱਚ ਲਿਟ ਗਏ ਅਸੀਂ, ਪੈ ਗਏ, ਨੱਕ ਬੰਦ ਕਰ ਲਏ, ਉਹਦੇ ਵਿੱਚ ਪੈ ਕੇ ਵੇਖ ਲਓ ਤੁਸੀਂ, ਸਾਰੀ ਰਾਤ ਅਸੀਂ ਉੱਥੇ। ਉਹ ਛਾਉਣੀ 'ਚ ਵੀ ਮੈਂ 3 ਸਾਲ, 3.5 ਸਾਲ ਕੰਮ ਕੀਤਾ ਹੈ। ਇਨਸਪੈਕਸ਼ਨ ਬੰਗਲਾ, ਜਿਹਦੇ 'ਚ ਬਰੂਦ, ਗੋਲਾ ਬਰੂਦ ਰੱਖਦੇ ਆ, ਉਹ ਸਾਰਾ ਸਾਡਾ ਆਪਦਾ ਹਾਂਜੀ, ਹਾਂ, ਮਿਸ਼ਨ ਵੀ ਗੱਡੀਆਂ ਸੀਗੀਆਂ, ਅਸੀਂ ਕਿਹਾ ਦਿੱਲੀ ਗਏ ਉਹਦੇ ਤੇ।
ਤੁਹਾਡਾ ਬਣਾਇਆ ਹੋਇਆ। ਅੱਛਾ ਜੀ।
ਤੇ ਵੇਖ ਲਓ ਵੀ ਹੁਣ ਤਾਂ ਦਿੱਲੀ ਪਹੁੰਚ ਜਾਂਦੀ ਹੈ 5-6 ਘੰਟੇ 'ਚ ਗੱਡੀ, ਤੇ ਅਸੀਂ ਤੀਜੇ ਦਿਨ ਗਏ ਜੀ।
ਅੱਛਾ ਜੀ।
ਰਾਹ 'ਚ ਇੱਥੋਂ ਮਾਨਸਾ ਰੁਕ ਗਈ ਗੱਡੀ। ਮਾਨਸਾ ਰੁਕ ਗਈ ਤੇ ਉੱਥੇ ਵੇਖ ਲਓ ਵੀ ਸਾਰੀ ਰਾਤ ਸਾਡੀ ਲੰਘ ਗਈ। ਉਹ ਤੋਂ ਬਾਅਦ ਫਿਰ ਹੌਲੀ ਹੌਲੀ ਇੰਜਣ ਫੇਰ ਗਾਹਾਂ ਉਹਨਾਂ ਨੇ ਜੀ ਸਟਾਰਟ ਕੀਤਾ, ਸਟਾਰਟ ਕਰਕੇ ਫਿਰ ਸਾਨੂੰ ਤੀਜੇ ਦਿਨ ਅਸੀਂ ਪਹੁੰਚੇ ਜੀ।
ਤੀਸਰੇ ਦਿਨ ਦਿੱਲੀ ਦੇਖੀ।
ਹਾਂਜੀ, ਤੀਸਰੇ ਦਿਨ ਦਿੱਲੀ ਦੇ। ਪਹਿਲਾਂ ਤਾਂ ਮੈਂ 12 ਵਾਰੀ ਤਾਂ ਜਾ ਆਇਆ ਹਜ਼ੂਰ ਸਾਹਿਬ।
ਜੀ।
ਛੇ ਵਾਰੀ ਪਟਨਾ ਸਾਹਿਬ, ਮਥੁਰਾ ਬ੍ਰਿੰਦਾਵਨ, ਇਲਾਹਾਬਾਦ, ਤੇ ਬਾਕੀ ਮੇਰਾ ਖਿਆਲ ਹੈ ਵੀ ਚਿੱਤਰਕੂਟ, ਜਿੱਥੇ ਰਾਮ ਜੀ ਨੂੰ ਤੇ ਸੀਤਾ ਜੀ ਨੂੰ ਬਨਵਾਸ ਦਿੱਤਾ ਸੀ, ਉਹ ਜਗ੍ਹਾ ਸਾਰੀਆਂ, ਤੇ ਜੰਮੂ ਵੈਸ਼ਨੋ ਦੇਵੀ, ਚਿੰਤਪੁਰਨੀ, ਜਵਾਲਾ ਜੀ, ਨੈਣਾ ਦੇਵੀ, ਸਾਰੇ ਜਿੰਨੇ ਮਤਲਬ ਕਿ ਤੀਰਥ ਹੈ, ਮੇਰਾ ਖਿਆਲ ਹੈ ਵੀ ਮੇਰੇ ਇੱਕ ਦੋ ਰਹਿੰਦੇ ਹੋਣਗੇ ਸਾਰੇ। ਮਾਲਕ ਦੀ ਕਿਰਪਾ ਹੈ ਜੀ ਮੇਰੇ ਤੇ। ਬਸ ਜਦੋਂ ਮਨ ਕਰਦਾ ਰਾਤ ਨੂੰ ਕੋਈ ਮਾਲਕ ਨੇ ਸੱਦ ਲਿਆ, ਤੜਕੇ ਸੁਬਹ ਨੂੰ ਗੱਡੀ ਚੜ੍ਹ ਜਾ। ਇਹ ਅਸੀਂ ਆਏ ਸੀ ਜੀ 82 ਚ।
1982 ਦੇ ਵਿੱਚ ਤੁਸੀਂ ਪਿੰਡ ਛੱਡ ਕੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਬਰਾਤ ਆਈ।
ਇੱਥੇ ਆਏ, ਹਾਂਜੀ। ਹਾਂਜੀ, ਹਾਂਜੀ।
ਕਿਹੋ ਜਿਹਾ ਮਾਹੌਲ ਸੀ ਉਸ ਸਮੇਂ?
ਉਹਦਾ ਮਾਹੌਲ ਕੀ ਜੀ, ਅਸੀਂ ਪਹਿਲੀ ਵਾਰ ਵੇਖਿਆ ਕਿ ਉਦੋਂ ਜਨਰੇਟਰ ਲੱਗੇ ਪਏ ਇਹਨਾਂ ਦੇ, ਇਹਨਾਂ ਦੇ ਲਾਈਟਾਂ ਜਗਣ। ਅਸੀਂ ਵੇਖ ਕੇ ਇੰਨਾ ਖੁਸ਼ ਹੋਏ ਸਾਰੇ ਬੱਚੇ। ਤੇ ਜਿਹੜੀ ਸਾਡੀ ਭੈਣ ਸੀ ਸੁਰਿੰਦਰ ਕੌਰ, ਤੇ ਉਹ ਅਸੀਂ ਫਿਰ ਜਦੋਂ ਵੇਖ ਕੇ ਅਸੀਂ ਹੱਸਣ ਲੱਗ ਜਾਂਦੇ। ਤੇ ਉਹ ਤੋਂ ਬਾਅਦ ਜਦੋਂ ਸੁਖਬੀਰ ਜੀ ਹੋਏ ਆ, ਮੈਨੂੰ ਜਦੋਂ